ਅੱਜ ਅਸੀਂ ਸਵੇਰੇ ਆਉਂਦੇ ਹਾਂ, ਦਰਬਾਰ ਸਾਹਿਬ ਆਉਂਦੇ ਹਾਂ ਤੇ ਹੁਕਮਨਾਮਾ ਸਾਹਿਬ ਪੜ੍ਹਦੇ ਹਾਂ। ਹੁਕਮਨਾਮੇ ਦੇ ਵਿੱਚ ਵੀ ਬੰਦਾ ਉਲਝਿਆ ਪਿਆ ਕਿ ਅੱਜ ਦਾ ਹੁਕਮਨਾਮਾ ਚੰਗਾ ਸੀ ਜਾਂ ਅੱਜ ਦਾ ਹੁਕਮਨਾਮਾ ਚੰਗਾ ਨਹੀਂ ਸੀ। ਬਹੁਤਿਆਂ ਦੇ ਖਿਆਲ ਹੁੰਦੇ ਆ, ਅਰਦਾਸ ਬੇਨਤੀ ਹੁੰਦੀ ਹੈ, ਉਸ ਤੋਂ ਬਾਅਦ ਹੁਕਮਨਾਮਾ ਆਉਂਦਾ ਹੈ। ਜੇ ਹੁਕਮਨਾਮਾ ਆਪਣੇ ਪਸੰਦ ਦਾ ਆ ਗਿਆ ਫਿਰ ਤੇ ਠੀਕ ਹੈ। ਜੇ ਹੁਕਮਨਾਮੇ ਦੇ ਵਿੱਚ ਕੋਈ ਗੱਲ ਐਸੀ ਹੋ ਗਈ ਕਿ ਮ੍ਰਿਤੂ ਦੀ ਗੱਲ ਆ ਗਈ, ਮੌਤ ਦੀ ਗੱਲ ਆ ਗਈ, ਜਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਪਦੇਸ਼ ਐਸਾ ਬਖਸ਼ਿਸ਼ ਕਰ ਦਿੱਤਾ ਜਿਹੜਾ ਆਪਣੇ ਮਨ ਦੇ ਮੁਤਾਬਕ ਨਹੀਂ, ਫਿਰ ਬੰਦਾ ਕਹਿੰਦਾ ਹੁਕਮਨਾਮਾ ਸਹੀ ਨਹੀਂ ਆਇਆ। ਕਹਿਣ ਤੋਂ ਭਾਵ ਕੀ ਹੈ ਕਿ ਗੁਰੂ ਨੂੰ ਸਮਝ ਨਹੀਂ, ਮੇਰੇ ਮਨ ਨੂੰ ਸਮਝ ਹੈ ਕਿ ਸਹੀ ਹੈ ਕਿ ਨਹੀਂ ਸਹੀ ਹੈ। ਮਨ ਦੇ ਮੁਤਾਬਕ ਹੁਕਮਨਾਮਾ, ਮਨ ਦੇ ਮੁਤਾਬਕ ਹੀ ਕਥਾ ਹੋਣੀ ਚਾਹੀਦੀ ਹੈ, ਮਨ ਦੇ ਮੁਤਾਬਕ ਹੀ ਪਾਠ ਹੋਣਾ ਚਾਹੀਦਾ ਹੈ। ਮੇਰੇ ਮਨ ਦੇ ਮੁਤਾਬਕ ਦਿਨ ਕਿਹੜਾ ਸਹੀ ਹੈ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਮੇਰੇ ਘਰ ਦੇ ਵਿੱਚ ਉਦਣ ਹੋਵੇਗਾ ਜਿੱਦਣ ਮੇਰੇ ਮਨ ਦੇ ਮੁਤਾਬਕ ਦਿਨ ਸਹੀ ਹੋਵੇਗਾ। ਕਿ ਗੁਰੂ ਨਾਲੋਂ ਵੱਡਾ ਹੋ ਗਿਆ ਮਨ।